ਇਹ ਫਲ ਕਟਹਲ ਦਾ ਫਲ ਆ, ਹਨਾ? ਤੇ ਕਟਹਲ ਜਿਹੜੀ ਆ, ਇਹ ਕਾਫੀ ਗੁਣਕਾਰੀ ਫਲ ਆ। ਆਮ ਬੂਟੇ ਇਹਦੇ ਮਿਲ ਜਾਂਦੇ ਨੇ ਨਰਸਰੀਆਂ ਤੋਂ। ਅੱਛਾ, ਇਹ ਤੁਸੀਂ ਕਟਹਲ ਜਿਹੜੀ ਆ ਨਾ, ਇਹ ਵੀ ਤੁਸੀਂ ਪਿੰਡਾਂ 'ਚ ਲਾ ਦਿਓ ਯਾਰ, ਪਰ ਜਿਹੜੀਆਂ ਇਦਾਂ ਥਾਹਾਂ ਨੇ ਤੁਹਾਡੀਆਂ, ਸਾਂਝੀਆਂ ਥਾਹਾਂ ਆ, ਉੱਥੇ ਜ਼ਰੂਰ ਲਾ ਦਿਓ। ਹੁਣ ਇਹ ਜੇ ਤੁਸੀਂ ਕਟਹਲ ਦੇਖੋ, ਆਹ ਜਿਹੜਾ ਬੂਟਾ ਹੈ ਨਾ, ਇਹ ਦੇਸੀ ਕਟਹਲ ਆ ਸਾਡੇ ਕੋਲ। ਇਹ ਤਕਰੀਬਨ ਪੰਦਰਾਂ ਕੁ ਸਾਲ ਹੋ ਗਏ ਆ ਇਸ ਬੂਟੇ ਨੂੰ ਲੱਗੇ ਨੂੰ, ਤੇ ਇਹਨੂੰ ਲਗਭਗ ਪੰਦਰਾਂ ਸੋਲਾਂ ਸਾਲ ਬਾਅਦ ਫਲ ਆਇਆ ਆ। ਆਹ ਜਿਹੜਾ ਦੋ ਹਜ਼ਾਰ ਦਸ ਦੇ ਲਾਗੇ ਦਾ ਲੱਗਾ ਬੂਟਾ ਆ। ਤੇ ਜਿਹੜਾ ਹਾਈਬ੍ਰਿਡ ਹੁੰਦਾ ਆ, ਉਹਨੂੰ ਸ਼ਾਇਦ ਛੇਤੀ ਫਲ ਆ ਜਾਂਦਾ, ਕਹਿੰਦੇ ਵੀ ਉਹ ਕੋਈ ਤੀਜੇ, ਚੌਥੇ, ਪੰਜਵੇਂ ਸਾਲ ਆ ਜਾਂਦਾ ਸ਼ਾਇਦ। ਅੱਛਾ, ਤੇ ਜਿਹੜਾ ਆਹ ਹੈ ਨਾ, ਜਿਹੜਾ ਇਹਨੂੰ ਆ ਦੇਸੀ ਹੁੰਦਾ ਆ, ਇਹਨੂੰ ਫਲ ਆਉਂਦਾ ਲੇਟ। ਆਪਾਂ ਲੋਕ ਇਹਦੀ ਸਬਜ਼ੀ ਨਹੀਂ ਖਾਂਦੇ, ਪਰ ਇਹਦੀ ਸਬਜ਼ੀ ਜਿਹੜੀ ਆ ਨਾ, ਉਹ ਤਕਰੀਬਨ ਉਵੇਂ ਬਣਦੀ ਜਿਵੇਂ ਨਾਨ ਵੈਜ ਹੁੰਦਾ ਆ, ਉਵੇਂ ਹੀ ਇਹਨੂੰ ਤੁੜਕੇ ਵਗੈਰਾ ਲਾਉਣੇ ਪੈਂਦੇ ਆ। ਬਹੁਤ ਵਧੀਆ, ਤੇ ਇਹ ਖਾ ਵੀ ਬਹੁਤ ਥੋੜੀ ਹੁੰਦੀ ਆ। ਇਹ ਕੱਚੇ ਦੀ ਸਬਜ਼ੀ ਬਣ ਜਾਂਦੀ ਆ, ਤੁਸੀਂ ਸਬਜ਼ੀ ਦੇ ਤੌਰ ਤੇ ਵਰਤ ਸਕਦੇ ਆ। ਪਰ ਜਿਹੜਾ ਪੱਕਾ ਹੁੰਦਾ ਆ, ਤੇ ਫਿਰ ਪੱਕੇ ਨੂੰ ਤੁਸੀਂ ਵਰਤਣਾ ਹੁੰਦਾ ਆ ਐਜ਼ ਅ ਫਰੂਟ। ਫਿਲਹਾਲ ਦੀ ਘੜੀ ਇਹ ਵੀ ਕੱਚੇ ਆ, ਥੋੜੇ ਸਮੇਂ ਤੱਕ ਪੱਕ ਜਾਊਗੇ, ਤੇ ਜਿਸ ਦਿਨ ਪੱਕਿਆ ਫਿਰ ਤੁਹਾਨੂੰ ਅਹ, ਜਿਸ ਦਿਨ ਪੱਕਿਆ ਉਸ ਦਿਨ ਤੁਹਾਨੂੰ ਇਹ ਦਿਖਾ ਦਿਆਂਗੇ ਫਰੂਟ ਅਸੀਂ ਵੀ ਇਸ ਤਰ੍ਹਾਂ ਦਾ ਪੱਕਿਆ ਆ। ਤੇ ਫਿਲਹਾਲ ਆਪਣੇ ਕੋਲ ਇਹ ਫਲ ਲੱਗਾ ਆ, ਤੇ ਪਹਿਲੀ ਵਾਰੀ ਇਹਨੇ ਫਲ ਦਿੱਤਾ ਕਟਹਲ ਨੇ ਪੰਦਰਾਂ ਸੋਲਾਂ ਸਾਲ ਬਾਅਦ।